ਉਹ ਇਹਦੇ ਬਾਂਹ ਤੇ ਟੈਟੂ ਬਣਾਇਆ ਹੋਇਆ।
ਹਾਂ, ਦੋਨੇ ਪਾਸੇ, ਇੱਕ ਪਾਸੇ ਸਿੱਧੂ ਦਾ ਬਣਾਇਆ ਹੈ ਮੂਸੇ ਵਾਲੇ ਦਾ, ਇੱਕ ਪਾਸੇ ਇਹਦਾ ਬਣਾਇਆ, ਇੱਕ ਪਾਸੇ ਇਹਦਾ ਬਣਾਇਆ ਚਮਕੀਲਾ, ਚਮਕ ਚਮਕੀਲਾ।
ਆਹ ਸਿੱਧੂ ਦਾ, ਮੂਸੇ ਵਾਲੇ ਦਾ।
ਕੱਲ ਨੂੰ ਉੱਥੇ ਇਕੱਠੇ ਹੋਣਗੇ ਫਗਵਾੜੇ ਤੇਰੇ।
ਨਹੀਂ ਨਹੀਂ, ਚਮਕ ਤਾਂ ਇੱਥੇ ਹੁੰਦਾ।
ਚਮਕਣੀ ਸਾਰੀ।
ਤੁਹਾਨੂੰ ਦਿਖਾਉਂਗਾ ਕਿ ਕਿਹੜੇ ਕਿਹੜੇ ਕਲਾਕਾਰ ਆਉਣਗੇ। ਇੱਥੇ ਸਾਰੇ ਕਲਾਕਾਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਚਲੋ ਆਓ, ਤੁਹਾਨੂੰ ਦਿਖਾਉਣਾ ਮੈਂ ਕਿਹੜੇ ਕਿਹੜੇ ਆ। ਮਾਹੀ ਸ਼ਰਮਾ ਵੀ ਆਊਗੀ। ਆ ਦੇਖੋ ਫਰੈਂਡਸ, ਸਾਰੇ ਕਲਾਕਾਰ ਆਉਣਗੇ ਇੱਥੇ। Balkar Ankila. Welcome back to my channel friends. ਅੱਜ ਨਾ ਮੈਂ ਤੁਹਾਨੂੰ ਜਿੱਥੇ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਲੱਗਣੀ ਆ, ਤੁਹਾਨੂੰ ਸਮਾਧ ਤੇ ਲੈ ਕੇ ਜਾਊਂਗਾ ਤੇ ਤੁਹਾਨੂੰ ਦੱਸੂੰਗਾ ਕਿ ਉੱਥੇ ਕਿਹੜੇ ਕਿਹੜੇ ਕਲਾਕਾਰ ਆਉਣੇ ਨੇ। ਇਸ ਵਾਰੀ ਬਹੁਤ ਕਲਾਕਾਰ ਆਉਣਗੇ, ਵੱਡੇ ਵੱਡੇ ਕਲਾਕਾਰ ਆਉਣਗੇ ਤੇ ਉੱਥੇ ਚੱਲਦੇ ਹਾਂ ਆਪਾਂ ਸਮਾਧ ਤੇ। ਨਾਲੇ ਬਹੁਤ ਜ਼ੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ। ਇਸ ਵਾਰੀ ਪਹਿਲਾਂ ਨਾਲੋਂ ਜ਼ਿਆਦਾ ਵੱਡਾ ਮੇਲਾ ਲੱਗਣਾ ਵਾ। ਬਰਸੀ ਦੇ ਬਹੁਤ ਵੱਡੇ ਵੱਡੇ ਕਲਾਕਾਰ, ਮਾਹੀ ਸ਼ਰਮਾ ਵਰਗੇ ਐਂਕਰ ਵੀ ਆਉਣਗੇ। ਤੇ ਚਲੋ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਸਿੱਧੀ ਸਮਾਧ ਤੇ ਚੱਲਦੇ ਹਾਂ ਤੇ ਜਿਸ ਜਗ੍ਹਾ ਤੇ ਬਰਸੀ ਲੱਗਣੀ ਆ, ਟੈਂਟ ਲੱਗਿਆ ਹੁੰਦਾ, ਤੁਹਾਨੂੰ ਉਹ ਜਗ੍ਹਾ ਵੀ ਦਿਖਾ ਕੇ ਲੈ ਕੇ ਆਉਂਗਾ। ਫਰੈਂਡਸ, ਜੇਕਰ ਤੁਸੀਂ ਮੇਰੀਆਂ ਪਿਛਲੇ ਸਾਲ ਵਾਲੀਆਂ ਵੀਡੀਓ ਨਹੀਂ ਦੇਖੀਆਂ ਅਮਰ ਸਿੰਘ ਚਮਕੀਲਾ ਬਰਸੀ ਦੀਆਂ, ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਵੀਡੀਓ ਦੇ ਲਾਸਟ ਦੇ ਉੱਪਰ ਲਿੰਕ ਆਊਗਾ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਹੜੇ ਕਿਹੜੇ ਕਲਾਕਾਰ ਆਉਣਗੇ। ਚੱਲਦੇ ਹਾਂ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ। ਰਸਤੇ ਵਿੱਚ ਨਾ ਬਹੁਤ ਵੱਡਾ ਬੋਰਡ ਲੱਗਿਆ ਹੋਇਆ ਸੀਗਾ। ਇਹਦੇ ਵਿੱਚ ਸਾਰੇ ਕਲਾਕਾਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ ਕਿ ਜਿਹੜੇ ਜਿਹੜੇ ਕਲਾਕਾਰ ਆਉਣਗੇ। ਇਸ ਵਾਰ ਬਲਕਾਰ ਅਣਖੀਲਾ ਵੀ ਆਊਗਾ। ਆ ਸਾਰੇ ਕਲਾਕਾਰ ਆਉਣਗੇ। ਇਦਾਂ ਦਾ ਹੀ ਬੋਰਡ ਉੱਥੇ ਸਮਾਧ ਤੇ ਵੀ ਲੱਗਿਆ ਹੋਇਆ ਸੀਗਾ, ਉਹ ਵੀ ਤੁਹਾਨੂੰ ਮੈਂ ਜਾ ਕੇ ਦਿਖਾਊਂਗਾ। ਆ ਦੇਖੋ, ਬਲਕਾਰ ਅਣਖੀਲਾ ਵੀ ਆਊਗਾ, ਮਾਹੀ ਸ਼ਰਮਾ ਜਿਹੜੀ ਐਂਕਰ ਆ ਕੁੜੀ, ਉਹ ਵੀ ਆਊਗੀ। ਆ ਸਾਰੇ ਕਲਾਕਾਰ ਆਉਣਗੇ, ਮੁਹੰਮਦ ਸਦੀਕ, ਪਾਲੀ ਦੇਤਵਾਲੀਆ। ਫਰੈਂਡਸ ਨਾ ਮੈਂ ਪਿਛਲੇ ਸਾਲ ਵੀ ਬਹੁਤ ਵੀਡੀਓ ਬਣਾਈਆਂ ਸੀਗੀਆਂ। ਜੇਕਰ ਤੁਸੀਂ ਪਿਛਲੇ ਸਾਲ ਵਾਲੀਆਂ ਬਰਸੀ ਦੀਆਂ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਐਂ ਕਰਦੇ ਹਾਂ, ਸਮਾਧ ਤੇ ਚੱਲਦੇ ਹਾਂ। ਸਮਾਧ ਤੇ ਜਾ ਕੇ ਤੁਹਾਨੂੰ ਸਾਰੇ ਕਲਾਕਾਰ ਦਿਖਾਊਂਗਾ ਕਿ ਕਿਹੜੇ ਕਿਹੜੇ ਕਲਾਕਾਰ ਆਉਣੇ ਨੇ। ਚਲੋ ਆਪਾਂ ਚੱਲਦੇ ਹਾਂ ਹੁਣ ਸਮਾਧ ਤੇ। ਆ ਪਹੁੰਚ ਗਏ ਫਰੈਂਡਸ ਅਸੀਂ ਹਨਾ, ਹੁਣ ਸਮਾਧ ਤੇ ਪਹੁੰਚ ਗਏ। ਆ ਸਾਰੇ ਕਲਾਕਾਰਾਂ ਦੀਆਂ ਵਿੱਚ ਉਹਨਾਂ ਦੇ ਫੈਮਿਲੀ ਮੈਂਬਰ ਦੀਆਂ ਵੀ ਫੋਟੋਆਂ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਇਸ ਵਾਰ ਕੀ ਹੁੰਦਾ ਵਾ, ਪਹਿਲਾਂ ਨਾਲੋਂ ਜ਼ਿਆਦਾ ਕਲਾਕਾਰ ਆਉਣਗੇ, ਪਹਿਲਾਂ ਨਾਲੋਂ ਸੁਵਿਧਾ ਵੀ ਬਹੁਤ ਵਧੀਆ ਹੋਊਗੀ। ਆ ਦੇਖੋ, ਆ ਉਹਨਾਂ ਦੇ ਫੈਮਿਲੀ ਮੈਂਬਰ ਨੇ, ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਣਾ ਵਾ।
ਆਹ ਦੇਖ ਲਓ, ਅੱਠ ਮਾਰਚ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਬਰਸੀ ਸਵੇਰੇ ਦਸ ਵਜੇ ਤੋਂ ਹੀ ਸ਼ੁਰੂ ਹੋ ਜਾਣੀ ਆ। ਜੇਕਰ ਫਰੈਂਡਸ ਹੈ ਨਾ ਪੂਰੀ ਬਰਸੀ ਦੀਆਂ ਵੀਡੀਓ ਦੇਖਣੀਆਂ ਨੇ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਹ ਦੇਖੋ, ਆ ਉਹਨਾਂ ਦਾ ਜਮਾਈ ਆ ਗਿਆ ਦਿਲਰਾਜ ਸਿੰਘ ਪਿੰਕਾ, ਉਹਨਾਂ ਦੇ ਭਰਾ ਦੀ, ਅਮਰ ਸਿੰਘ ਚਮਕੀਲਾ ਜੀ ਦਾ ਭਰਾ ਸਰਦਾਰ ਅਵਤਾਰ ਸਿੰਘ ਤਾਰੀ, ਆ ਉਹਨਾਂ ਦਾ ਦੂਜਾ ਜਮਾਈ ਦੋਤਾ, ਸਾਰੇ ਫੈਮਿਲੀ ਮੈਂਬਰ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ। ਆ ਦੇਖੋ, ਹੁਣ ਤੋਂ ਹੀ ਹਨਾ ਬਹੁਤ ਜ਼ਿਆਦਾ ਪਬਲਿਕ ਆਉਣੀ ਸ਼ੁਰੂ ਹੋ ਗਈ। ਕਈ ਲੋਕ ਤਾਂ ਇਦਾਂ ਦੇ ਨੇ ਰਾਜਸਥਾਨ ਕੀ ਬਹੁਤ ਦੂਰ ਦੂਰ ਤੋਂ ਆਉਂਦੇ ਹੁੰਦੇ ਆ ਇੱਥੇ, ਤੇ ਇੱਕ ਇੱਕ ਦੋ ਦੋ ਦਿਨ ਪਹਿਲਾਂ ਹੀ ਆ ਕੇ ਰਹਿਣ ਲੱਗ ਜਾਂਦੇ ਨੇ। ਆ ਦੇਖੋ, ਸਾਰੇ ਕਲਾਕਾਰ ਤੁਹਾਨੂੰ ਮੈਂ ਦਿਖਾਉਣਾ ਵਾ ਕਿ ਕਿਹੜੇ ਕਿਹੜੇ ਕਲਾਕਾਰ ਆਉਣਗੇ। ਆ ਸਾਰੇ ਕਲਾਕਾਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਜਿਹੜੇ ਜਿਹੜੇ ਕਲਾਕਾਰ ਆਉਣਗੇ। ਆ ਦੇਖੋ, ਮਾਹੀ ਸ਼ਰਮਾ ਹੋ ਗਈ ਤੇ ਇੱਧਰ ਸੁਖਵਿੰਦਰ ਸੁੱਖੀ ਹੋ ਗਿਆ। ਥੱਲੇ ਫਰੈਂਡਸ ਨਾ ਵੀਡੀਓ ਨੂੰ ਰੋਕ ਕੇ ਤੁਸੀਂ ਸਾਰੇ ਕਲਾਕਾਰਾਂ ਦੇ ਥੱਲੇ ਨਾਮ ਲਿਖੇ ਹੋਏ ਨੇ ਕਿ ਕਿਹੜੇ ਕਿਹੜੇ ਕਲਾਕਾਰ ਆਉਣਗੇ, ਤੁਹਾਨੂੰ ਉਹ ਵੀ ਮੈਂ ਦਿਖਾਉਣਾ ਵਾ। ਤੁਸੀਂ ਵੀਡੀਓ ਨੂੰ ਰੋਕ ਕੇ ਵੀ ਪੜ੍ਹ ਸਕਦੇ ਹੋ। ਆ ਦੇਖੇ ਲਿਖਿਆ ਹੋਇਆ, ਪਹੁੰਚ ਰਹੇ ਕਲਾਕਾਰ ਮੁਹੰਮਦ ਸਦੀਕ ਪਾਲੀ ਦੇਤਵਾਲੀਆ, ਜਸਵੰਤ ਸਦੀਲਾ, ਗਿੱਲ ਹਰਦੀਪ, ਭੁਪਿੰਦਰ ਗਿੱਲ, ਜੈਸਮੀਨ ਅਖਤਰ, ਅਮਨ ਰੋਜੀ, ਜੈਲੀ, ਸੁਰਿੰਦਰ ਮਾਨ, ਕਰਮਜੀਤ ਕੰਮੋ, ਸੁਖਪ੍ਰੀਤ ਬੁੱਟਰ, ਜੁਗਨੀ ਢਿੱਲੋਂ, ਸਾਰਥੀ ਕੇ। ਪਿਛਲੀ ਵਾਰ ਆ ਜਿਹੜੀ ਇੰਗਲੈਂਡ ਤੋਂ ਜੋੜੀ ਆਈ ਸੀ, ਇਹ ਬਹੁਤ ਖਿੱਚ ਦਾ ਕੇਂਦਰ ਰਹੀ ਸੀਗੀ, ਤੇ ਇਹ ਪਿਛਲੀ ਵਾਰ ਵੀ ਮੈਂ ਉਹਨਾਂ ਦੀ ਵੀਡੀਓ ਬਣਾਈ ਸੀ, ਗੱਲਬਾਤ ਵੀ ਕੀਤੀ ਸੀ। ਜੇਕਰ ਪਿਛਲੇ ਸਾਲ ਵਾਲੀ ਉਹਨਾਂ ਦੀ ਵੀਡੀਓ ਦੇਖਣੀ ਆ ਜਿਹੜੀ ਇੰਗਲੈਂਡ ਤੋਂ ਜੋੜੀ ਆਈ ਸੀ, ਉਹਦਾ ਮੈਂ ਲਾਸਟ ਤੇ ਲਿੰਕ ਲਾਉਂਗਾ, ਉਹਦੇ ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ।
ਚਮਕ ਚਮਕੀਲਾ ਕੱਲ ਨੂੰ ਉੱਥੇ ਇਕੱਠੇ ਹੋਣਗੇ ਫਗਵਾੜੇ ਤੇਰੇ।
ਨਹੀਂ।
ਚਮਕਣੀ ਸਾਰੀ।
ਨਹੀਂ, ਚਮਕ ਤਾਂ ਇੱਥੇ ਹੁੰਦਾ।
ਨੌ ਨੂੰ ਹੋਣਗੇ ਜੀ, ਨੌ ਨੂੰ ਉੱਥੇ। ਨੌ ਨੂੰ ਕੱਲ ਦੀ ਉੱਥੇ ਬਰਸੀ ਆ ਨਾ।
ਕੱਲ ਥੋੜਾ ਯਾਰ, ਨੌ ਨੂੰ।
ਆਹ ਨੌ ਨੂੰ, ਸੱਚ ਨੌ ਨੂੰ।
ਐਤਵਾਰ ਦੀ ਇੱਥੇ ਹੋਣਗੇ।
ਹਾਂ, ਕੱਲ ਤੇ ਇੱਥੇ ਆਉਣਗੇ, ਉਹ ਨੌ ਦੀ ਆ।
ਇਹਦੀ ਕਰਕੇ ਦੁਨੀਆ ਟਿਕਦੀ ਆ।
ਓਏ ਇਹਦੇ ਬਾਂਹ ਤੇ ਟੈਟੂ ਬਣਾਇਆ ਹੋਇਆ।
ਹਾਂ, ਦੋਨੇ ਪਾਸੇ, ਇੱਕ ਪਾਸੇ ਸਿੱਧੂ ਦਾ ਬਣਾਇਆ ਹੈ ਮੂਸੇ ਵਾਲੇ ਦਾ, ਇੱਕ ਪਾਸੇ ਇਹਦਾ ਬਣਾਇਆ, ਇੱਕ ਪਾਸੇ ਇਹਦਾ ਬਣਾਇਆ ਚਮਕੀਲਾ।
ਆਹ ਸਿੱਧੂ ਦਾ, ਮੂਸੇ ਵਾਲੇ ਦਾ। ਜੇਕਰ ਫਰੈਂਡਸ ਤੁਸੀਂ ਇਹ ਨਾ ਬਰਸੀ ਦੀਆਂ ਪੂਰੀਆਂ ਵੀਡੀਓ ਦੇਖਣੀਆਂ ਨੇ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਹਾਨੂੰ ਘਰ ਬੈਠੇ ਨੂੰ ਹੀ ਸਾਰੀ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਦੇ ਵਧੀਆ ਵਧੀਆ ਕਲਿੱਪ ਦਿਖਾਊਂਗਾ ਤੇ ਇੱਥੇ ਆਏ ਹੋਏ ਉਹਨਾਂ ਦੇ ਫੈਨਸ ਨਾਲ ਵੀ ਗੱਲ ਕਰੂੰਗਾ। ਜਿਹੜੀ ਪਬਲਿਕ ਆਊਗੀ ਸਾਰਿਆਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਤੇ ਸਿੰਗਰਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਮੈਂ ਜਲਦੀ ਬਰਸੀ ਦੀਆਂ ਹੋਰ ਵੀਡੀਓ ਵੀ ਜ਼ਰੂਰ ਲੈ ਕੇ ਆਉਂਗਾ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।